ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਜੀ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿੱਦਾਂ ਸਿਆਣੇ ਕਹਿੰਦੇ ਆ ਵੀ ਸਾਡੇ ਰੀਤ ਅੱਜ ਚੱਲਦੀ ਆ ਰਹੀ ਹੈ ਜੀ ਪੁਰਾਣੀ, ਸਾਡੇ ਬਜ਼ੁਰਗ ਪਹਿਲਾਂ ਮੱਥਾ ਟੇਕਦੇ ਹੁੰਦੇ ਤੇ ਤੇ ਗਾਹਾਂ ਸਾਡੀ ਮਾਤਾ ਵੀ ਮੱਥਾ ਟੇਕਦੇ। ਜਿੱਦਾਂ ਹੁਣ ਆਪਾਂ ਕਹਿ ਦਿੰਦੇ ਆ ਨਾ ਜੀ, ਗੁੱਗਾ ਯਾਰ ਪੀਰ ਨੋਮੀ ਗੁੱਗਾ ਮਾੜੀ ਤੇ ਮੱਥਾ ਟੇਕ ਹੁੰਦਾ ਹੁੰਦਾ ਜੀ ਹਰ ਸਾਲ। ਤੇ ਕੱਲ੍ਹ ਨੂੰ ਹੈ ਪਰਸੋਂ, ਹਾਂ ਕੱਲ੍ਹ ਨੂੰ ਕੱਲ੍ਹ ਨੂੰ ਹੈਗੀ ਆ ਜੀ ਅੱਠਿਓਂ, ਪਰਸੋਂ ਨੂੰ ਹੈਗੀ ਆ ਜੀ ਨੌਮੀ। ਤੇ ਆਪਾਂ ਨੌਮੀ ਵਾਸਤੇ ਜੀ ਆਪਣਾ ਜੋ ਕਣਕ ਹੁੰਦੀ ਆ ਜੀ, ਨਵੀਂ ਕਣਕ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਪਿਹਾ ਕੇ ਜੀ ਆਪਾਂ ਉਹਨਾਂ ਦਾ ਮੱਥਾ ਟੇਕਦੇ ਆ। ਤੇ ਆਪਾਂ ਲੱਗੇ ਹੋਏ ਆ, ਲੱਗਣੇ ਆ ਜੀ ਹੁਣ ਸੇਵੀਆਂ ਵੱਟਣ। ਤੇ ਮਨਿੰਦਰ ਵੀ ਨੇ ਨਾਲ ਦੀ ਨਾਲ ਫਿਰਦਾ। ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਨੌਵੀਂ ਦਾ ਕਿਆ ਕਹਿੰਦੇ?
ਨੌਮੀ ਪੁੱਤ ਗੁੱਗਾ ਯਾਰ ਪੀਰ ਦੀ ਮਾੜੀ ਤੇ ਮੱਥਾ ਟੇਕਣਾ।
ਨੌ ਹਾਂਜੀ। ਅੱਛਾ।
ਤੇ ਹੁਣ ਆਪਾਂ ਨੇ ਵੱਟਣੀਆਂ ਸੇਵੀਆਂ।
ਸੇਵੀਆਂ। ਹੁਣ ਤੁਹਾਨੂੰ ਵੀਡੀਓ 'ਚ ਜ਼ਰੂਰ ਦਿਖਾਵਾਂਗੇ ਸੇਵੀਆਂ।
ਹਾਂ, ਤੇ ਕਿਹਦੇ ਕਿਹਦੇ ਮੱਥਾ ਟੇਕ ਹੁੰਦਾ ਜੀ ਗੁੱਗਾ ਯਾਰ ਪੀਰ ਨੌਮੀ ਦਾ ਜੀ, ਸਾਨੂੰ ਜ਼ਰੂਰ ਆਪਣੇ ਕਮੈਂਟ ਦਿਓ। ਤੇ ਆਪਾਂ ਲੱਗੇ ਜੀ ਹੁਣ ਸੇਵੀਆਂ ਵੱਟਣ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਦਾਂ ਕਿੱਦਾਂ ਵੱਟਣੀਆਂ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ।
ਬਟਨ ਨਹੀਂ, ਬਟਨ ਨਹੀਂ ਪਾਪਾ, ਬਟਨ ਨਹੀਂ, ਸੇਵੀਆਂ ਬਟਾਉਣ।
ਬਟਾਉਣ ਆਪਾਂ ਨੇ ਬਾਉਂਦਾ ਬਟਾਉਣ ਕੱਢਣਾ ਵੀ ਜੀ, ਲਾਈਨਾਂ ਮਾਰਨ ਕਹਿੰਦੀ ਇਹਦੇ ਅੰਦਰ ਅੰਦਰ ਸੇਵੀਆਂ ਪਾਉਣੀਆਂ ਆਪਾਂ ਨੇ। ਹਾਂ ਬਈ, ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਇਹਦੇ ਅੰਦਰ ਤਾਂ ਪਾਉਣੀ ਹੈ, ਤੁਹਾਨੂੰ ਵੀ ਪਤਾ ਹੀ ਹੈ ਵੀ ਅੱਜ ਕੱਲ੍ਹ ਕੀੜੀਆਂ ਬਹੁਤ ਨੇ ਆਟੇ ਪਰ ਕੀੜੀਆਂ ਆਉਣਗੀਆਂ। ਉਹ ਮੈਂ ਚਾਕ ਲਾਉਣ ਲੱਗੀ ਹਾਂ ਲਛਮਣ ਰੇਖਾ ਮੈਨੂੰ ਪਾਰ ਕਰਕੇ ਹੀ ਜਿਹਨੇ ਸਹੀ ਨੂੰ ਹੱਥ ਲਾਉਣ, ਤਾਂ ਕਰਕੇ ਲਾਉਣ ਲੱਗੇ ਜ਼ਰੂਰੀ ਆ ਇਹ ਮਹਲਾ।
ਕਿਉਂਕਿ ਅੱਜ ਕੱਲ੍ਹ ਕੀੜੀਆਂ ਬਹੁਤ ਆ ਜੀ, ਸਾਡੇ ਤਾਂ ਜ਼ਿਆਦਾ ਹੈ, ਸਾਡੇ ਇੱਧਰ ਦਰਖਤ ਜ਼ਿਆਦਾ ਹੈ ਜੀ ਕੋਲ ਕੋਲ, ਤਾਂ ਕਰਕੇ ਕੀੜੀਆਂ
ਮਾੜੀ ਚੀਜ਼ ਗਿਰਦੇ ਜਦੇ ਇਹ ਹਾਜ਼ਰ
ਜਦੇ ਹਾਜ਼ਰ ਹੋ ਜਾਂਦੀਆਂ। ਚਲੋ ਬਾਕੀ ਜਿਹਦੇ ਕਰਮਾਂ ਦੇ ਵਿੱਚ ਆ ਉਹਨੂੰ ਮਿਲੇ ਜਾਣਾ। ਤੇ ਲਓ ਜੀ, ਰੇਖਾ ਚਰਨਜੀਤ ਨੇ ਮਾਰਤੀ, ਕਹਿੰਦੀ ਵੀ ਜਿਹੜਾ ਟੱਪੂਗਾ ਉਹ ਮੌਤ ਦਾ ਭਾਗੀ ਹੋਊਗਾ।
ਪੱਖਾ ਯਾਰ।
ਹੈ ਐਂ ਉਹ ਗੱਲ।
ਮੌਤ ਤਾਂ ਨਹੀਂ ਅਸੀਂ ਦੇਣਾ ਚਾਹੁੰਦੇ, ਤਾਂ ਕਹਿੰਦੇ ਡਰ ਕੇ ਪਿੱਛੇ ਰਹਿਣਾ, ਪਾਪੀ ਬਣ ਕੇ ਸਾਡਾ ਕਾਹਦਾ ਮੱਥਾ ਲੱਗਣਾ।
ਹਾਂ ਹਾਂ ਵੀ ਚਲੋ ਹੁਣ
ਮੰਜਾ ਲਿਆਓ।
ਆ ਗਈ ਕਿਹੜੀ?
ਮੰਜਾ ਰੱਖਣਾ, ਚਲੋ ਮਾਰ ਦੇ ਫਿਰ ਲਿਆ ਮੰਜਾ।
ਹਾਂ, ਮੰਜਾ ਮੁੱਦਾ ਮਾਰ ਦੋ। ਮੈਨੂੰ ਕਹਿੰਦੇ ਦੱਸ।
ਬਾਬਾ ਜੀ, ਤਾਰ ਤਾਂ ਬੰਦ ਹੋਣਾ।
ਉਹ ਕੁਛ ਨਹੀਂ ਕਹਿੰਦੀ, ਰਹਿਣ ਦੇ ਹਾਲੇ, ਆਪਾਂ ਨੇ ਉਹ ਕਰਨਾ। ਉਹ ਪੱਖਾ ਬੰਦ ਕਰਕੇ ਆ। ਮਾਰ ਦਿੱਤਾ ਮੰਜਾ ਮੁੱਦਾ।
ਆ ਲਓ ਜੀ, ਕੀੜੀਆਂ ਆ ਗਈਆਂ ਜੀ।
ਕੋਈ ਗੱਲ ਨਹੀਂ, ਕੀੜੀਆਂ ਨੇ ਆਪੇ ਭੱਜ ਜਾਣਾ। ਤੇ ਇਹਦੇ ਉੱਪਰ ਚਾਦਰ ਵਿਛਾਵਾਂਗੇ ਨਾਲ ਦੀ ਨਾਲ। ਰੱਸੀ ਲਿਆ ਮਨਿੰਦਰ।
ਰੱਸੀ। ਲਓ ਜੀ, ਹੁਣ ਅਸੀਂ ਰੱਸੀ ਬੰਨਣ
ਲਓ ਜੀ, ਆਪਾਂ ਹੁਣ ਰੱਸੀ ਬੰਨ੍ਹਣੀ ਆ, ਕਿਉਂਕਿ ਇਹਦੇ ਉੱਪਰ ਆਪਾਂ ਨੇ ਜਿਹੜੀਆਂ ਸੇਵੀਆਂ ਉਹ ਇਹਦੇ ਉੱਪਰ ਪਾਵਾਂਗੇ ਵੀ ਨਾਲ ਦੀ ਨਾਲ ਸੁੱਕੀ ਵੀ ਜਾਣ। ਕਰੀ ਮਨਿੰਦਰ।
ਹੂੰ ਜੀ।
ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ, ਕਿਹੜਾ ਕਿਹੜਾ ਗੁੱਗਾ ਜਾਂ ਪੀਰ ਗੁੱਗਾ ਦੀ ਬਾੜੀ ਤੇ ਮੱਥਾ ਟੇਕਦਾ ਜੀ, ਕਿਉਂਕਿ ਸਾਡੇ ਹੁਣ ਪੁਰਾਣੀ ਇਹ ਰੀਤ ਆ, ਸਾਡੇ ਬਜ਼ੁਰਗ ਕਰਦੇ ਆ ਰਹੇ ਆ ਤੇ ਅਸੀਂ ਵੀ ਉਹਨਾਂ ਦੇ ਜੋ ਰੀਤਾਂ ਉਹਨਾਂ ਦੀਆਂ ਪੁਗਾਵਾਂਗੇ ਜੀ। ਬਾਕੀ ਸਾਨੂੰ ਆਪਣੇ ਕਮੈਂਟ ਜ਼ਰੂਰ ਜ਼ਰੂਰ ਦਿਓ।
ਗੱਬੇ ਨੂੰ ਪਾ, ਗੱਬੇ ਨੂੰ। ਆ ਗੱਬੇ ਨੂੰ ਪਾ ਬਾਬਾ, ਆ ਜਾਣਾ ਨਹੀਂ ਪੈਣੀਆਂ। ਗੱਬੇ ਨੂੰ ਨਹੀਂ, ਗੱਬੇ ਨੂੰ ਲੈਣ ਪਾ ਦੇ, ਗੱਬੇ ਨੂੰ।
ਬਹੁਤ ਹੈ ਰੱਸੀ। ਆ ਗਿਆ ਮਾਸਟਰ, ਆ ਗਈ ਮੰਦਰ ਪਰ ਚੱਕੋ, ਮਾਸਟਰ ਆ ਗਈ।
ਹਾਂ, ਪੂਰਾ ਮਾਸਟਰ ਨਹੀਂ, ਮੈਂ ਤਾਂ ਕਹਿੰਦੀ ਗੱਬੇ ਨੂੰ ਲੈਣ ਪਾਓ, ਆਲ ਦਾ ਤਾਂ ਗਿਰ ਜਾਂਦੀ ਹੈ ਥੱਲੇ।
ਹਾਂ,
ਆ ਗੱਬੇ ਦੀ ਲੈਣ ਤੇ ਆਉਂਦੀ ਜਿਹੜੀ ਆਉਂਦੀ ਹੈ। ਇੱਕ ਐ ਘੁਮਾ ਦਿੰਦੇ, ਚਾਹੇ ਉਹ ਗੋਲੇ ਕਾਠੀ ਜੀ ਬਣਾ ਦਿੰਦੇ।
ਲੋੜ ਹੀ ਨਹੀਂ ਹੈਗੀ, ਬਸ ਠੀਕ ਹੈ।
ਬਸ ਐਵੇਂ ਅਲ ਦਲ ਨੂੰ ਪਾ ਦੂੰਗਾ, ਇੱਕ ਗੱਬੇ ਨੂੰ ਪਾ ਦੂੰਗਾ।
ਉੱਪਰ ਪਾ ਦਈਏ। ਅੱਛਾ, ਮੈਂ ਵੀ ਸ਼ਾਇਦ ਉੱਪਰ ਹੀ ਫੜਾਉਂਦੇ ਮੈਨੂੰ। ਆ ਫੜ।
ਲੰਬੇ ਲੋਟ ਵਿਛਾਓ ਤਾਈ, ਐਸਾ ਵਿਛਾਓ।
ਜਿੱਥੇ ਜ਼ਿਆਦਾ ਕਾਲੀ ਜਿਹਾ ਲੱਗ ਜਾਣਾ, ਉਹ ਕੰਮ ਡੁੱਬ ਜਾਂਦਾ ਹੈ।
ਹਾਂਜੀ, ਆਹ ਗੱਲ ਤਾਂ ਬਾਬਾ ਤੁਸੀਂ ਸਹੀ ਕਹੀ ਹੈ ਜੀ।
ਹਾਂ, ਲਓ ਜੀ,
ਸਹੀ ਸੂਈ ਦੀ ਨਾ ਗੱਲ ਕਰੋ।
ਲਓ ਜੀ, ਹੁਣ
ਖਾਤੇ ਕਿਆ ਗੱਲ।
ਹਾਂ, ਨਿਕੰਮਾ ਤੋਂ ਵੀ
ਅਸੀਂ ਹੁਣ ਜੀ ਚਾਦਰ ਵਿਛਾ ਦਿੱਤੀ ਜੀ। ਹੁਣ ਅਸੀਂ ਸੇਵੀਆਂ ਕਰੂੰਗੇ, ਬਟੂੰਗੇ। ਹੁਣ ਅਸੀਂ ਦੇਖੋ ਜੀ ਹੁਣ ਕਿ
ਲਓ ਜੀ, ਹੁਣ ਆਪਾਂ ਨਾ ਜਿਹੜਾ ਸੋਫਾ
ਹਾਂਜੀ, ਆ ਜਾਓ ਜੀ ਹੁਣ ਸੁਣ।
ਸੋਫਾ ਆਪਾਂ ਖਿੱਚਾਂਗੇ ਤੇ ਇਹਦੇ ਉੱਪਰ ਆਪਾਂ ਨੇ ਜਿਹੜੀ ਜੰਡੀ ਆ, ਮਸ਼ੀਨ ਆ, ਉਹ ਉੱਪਰ ਕੱਸਣੀ ਆ, ਠੀਕ ਆ, ਤਾਂ ਕਿ ਜੋ ਬੈਠ ਕੇ ਆਰਾਮ ਨਾਲ
ਹਾਂਜੀ ਹਾਂਜੀ ਹਾਂਜੀ, ਕਰ ਸਕਦੇ ਆ।
ਲਿਆ ਬਈ,
ਦੇ ਦੇ।
ਕਰ ਦਵਾਂ ਬਾਬਾ?
ਲਿਆ ਜੰਡੀ।
ਤੂੰ ਕਰ ਦਵਾਂ।
ਉਹ ਬਾਅਦ ਬੰਦ ਕਰ ਲਓ ਜੀ, ਮਿਲਦੇ ਹਾਂ।
ਹੁਣ ਅਸੀਂ
ਲਓ ਜੀ, ਇਹ ਆ ਜੀ ਮਸ਼ੀਨ ਜੰਡੀ ਜਿਹਨੂੰ ਆਪਾਂ ਕਹਿੰਦੇ ਆ। ਹੁਣ ਪਤਾ ਨਹੀਂ ਕਿਤੇ ਇਲਾਕੇ ਇਲਾਕੇ ਦਾ ਫਰਕ ਹੈ ਜੀ, ਪਤਾ ਨਹੀਂ ਹੁਣ ਤੁਹਾਡੇ ਇਲਾਕੇ 'ਚ ਕਿਆ ਕਹਿੰਦੇ ਆ, ਸਾਡੇ ਇਲਾਕੇ ਵਿੱਚ ਇਹਨੂੰ ਕਹਿੰਦੇ ਆ ਜੀ ਜੰਡੀ। ਤੇ ਹੁਣ ਤੁਹਾਨੂੰ ਆਪਾਂ ਸਾਰਾ ਕੁਝ ਦੱਸਾਂਗੇ। ਇਹਨੂੰ ਐਂ ਕਰ ਦੇਣਾ ਜੀ ਆਪਾਂ ਨੇ, ਹਨਾ।
ਹਾਂਜੀ
ਤੁਹਾਡੇ ਇਲਾਕੇ ਵਿੱਚ ਇਹਨੂੰ ਕਿਆ ਕਹਿੰਦੇ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ।
ਹਾਂਜੀ, ਆ ਦੇਖੋ ਹੁਣ ਅਸੀਂ
ਇਹਨੂੰ ਆਪਾਂ ਟਾਈਟ ਕਰ ਦਾਂਗੇ ਹੁਣ
ਹਾਂਜੀ, ਆਪਾਂ ਟੈਟ ਕਰ ਦਾਂਗੇ।
ਤੇ ਕਰ ਦੇਣੀ ਆਪਾਂ ਨੇ ਨੂੜ
ਟੈਟ ਪਾਪਾ, ਟੈਟ।
ਨੂੜ ਦੇਣੀ।
ਹਾਂਜੀ ਹਾਂਜੀ, ਬਟ ਟੈਟ ਕਹਿੰਦੇ ਹੁੰਦੇ ਚਿਕਨ, ਆਪਾਂ ਟੈਟ ਕਹਿੰਦੇ ਹੁੰਦੇ ਆ।
ਉਹ ਚੱਲ ਟੈਟ ਵਾਲੇ।
ਹਾਂਜੀ ਹਾਂਜੀ, ਹੁਣ ਤੁਸੀਂ ਟੈਟ ਕਰਨ ਲੱਗੇ ਹੋਏ ਹੋ। ਪਾਪਾ, ਇੰਨਾ ਨਾ ਜ਼ੋਰ ਲਾਇਓ ਜੀ।
ਹੁਣ ਤਾਂ ਨਹੀਂ ਹਿਲਦੀ?
ਨਾ ਜੀ।
ਪੱਕੀ ਗੱਲ ਆ? ਜੇ ਹਿੱਲ ਗਈ?
ਨਹੀਂ ਹਿਲਦੀ, ਪੱਕਾ ਸ਼ਰਤ ਲਾ ਲਓ, ਸ਼ਰਤ ਲਾ ਲਓ ਬਾਬਾ, ਨਹੀਂ ਹਿਲਦੀ।
ਹੂੰ ਲਓ ਜੀ, ਇਹ ਆਪਾਂ ਹੁਣ ਫੇਰਾਂਗੇ ਜੀ ਆਏ ਆਏ ਤੇ ਹਜੇ ਤੱਕ ਆਟਾ ਨਹੀਂ ਆ। ਰੋਕ ਲਓ ਜੀ, ਮਿਲਦੇ ਆਪਾਂ ਤੁਹਾਨੂੰ ਬਾਅਦ ਚ। ਹੁਣ ਆਪਣੇ ਕੰਮ ਦਿੱਤਾ।
ਲਓ ਜੀ।
ਲਓ ਜੀ, ਆ ਗਈ ਹੈ ਜੀ ਹੁਣ ਆਟਾ ਲੈ ਕੇ ਤੇ ਹੁਣ ਆਪਾਂ ਆਹ ਦਿਖਾਓ ਜੀ ਇੱਧਰ ਆਟਾ।
ਹੁਣ ਅਸੀਂ ਆਹ ਦੇਖੋ ਜੀ ਆਟਾ।
ਇਹ ਇਹ ਆਟਾ ਵੀ ਦੱਸ ਦੇ ਤਾਂ ਕਿੱਦਾਂ ਕੱਢਿਆ ਇਹ, ਪਿਆ ਕਿਹਨੇ?
ਮੈਦਾ ਆਟੇ ਚੋਂ ਹੀ ਮੈਦਾ ਕੱਢ ਲਿਆ ਬਸ।
ਆਟੇ ਚੋਂ ਕਿਆ? ਆਟੇ ਵਿੱਚੋਂ ਹੀ ਅਸੀਂ ਮੈਦਾ ਕੱਢ ਲਿਆ ਜੀ।
ਹਾਂਜੀ,
ਮੈਦੇ ਦੀਆਂ ਬਣਨਗੀਆਂ ਜੀ, ਕਿਉਂਕਿ ਨਹੀਂ ਮੈਦਾ ਵੀ ਆਪਾਂ ਲਿਆ ਸਕਦੇ, ਪਰ ਨਹੀਂ, ਕਹਿੰਦੇ ਜਿਹੜੀ ਸੁੱਚੀ ਕਣਕ ਘਰ ਦੀ ਹੁੰਦੀ ਆ, ਉਹਦੇ ਵਿੱਚੋਂ ਕੱਢ ਕੇ ਉਹਦਾ ਮੱਥਾ ਟੇਕੋ, ਹਨਾ?
ਸੇਮੀਆਂ।
ਆਇਓ ਨਾ ਗੱਲ ਕਿਆ ਐ ਸਿਰ ਮਰੀ ਜਾਂਦੀ ਆ।
ਹਾਂ, ਆਟੇ ਆਟੇ ਦੇ ਹੀ ਹੁੰਦੀਆਂ ਨੇ ਸੇਵੀਆਂ।
ਉਧਰ ਜਵਾਬ ਦੇ ਸਬਸਕ੍ਰਾਈਬਰਾਂ ਨੂੰ। ਆਟੇ ਦੀਆਂ।
ਆਹੋ ਵੀ ਆਟਾ ਹੀ ਹੈ, ਮੰਨ ਕੇ ਚੱਲ ਮੈਦਾ ਹੋਰ ਚੀਜ਼ ਆ, ਆਟਾ ਹੋਰ ਚੀਜ਼ ਆ।
ਪਾਪਾ ਜੀ, ਆ ਬੀਬੀ ਤਾਂ ਨਹੀਂ ਆ ਗਈ ਜੀ?
ਇਹ ਕਿਆ
ਹੁਣ ਇਹ ਆਪਾਂ ਨੇ ਹੁਣ ਆਟੇ ਚੋਂ ਕੱਢਿਆ ਮੈਦਾ।
ਕਿਆ ਫਿਰ ਤੂੰ ਮੈਦਾ ਹੀ ਕਹਿ, ਮੈਦਾ।
ਮੈਂ ਤਾਂ ਦੱਸਦੀ ਵੀ ਜਿਹੜੀ ਆਪਾਂ ਦੁਕਾਨ ਤੋਂ ਲਿਆਉਂਦੇ ਥੋੜੀ ਉਹ ਚੀਜ਼ ਅਲੱਗ ਹੁੰਦੀ ਆ, ਸਮਝਦੇ ਗੱਲ?
ਅੱਛਾ ਚਲੋ, ਜਿਹੜੀ ਕਿ ਵਧੀਆ ਆਪਾਂ ਜਾਣੀ ਕਿ ਸ਼ੁੱਧ ਮੱਥਾ ਟੇਕਦੇ ਹੁੰਦੇ ਕੱਢ ਕੇ।
ਇਹ ਫਰਕ। ਹਾਂ,
ਠੀਕ ਹੈ, ਚੱਲ ਹੁਣ ਮਾੜਾ ਤੇਲ ਤੂਲ ਵੀ ਲਾਇਆ ਇਹਨੂੰ ਡੰਡੀ ਨੂੰ।
ਉਹ ਪੇੜੇ ਨਾਲ ਲਾਉਂਗੀ ਨਾ।
ਇਹਨੂੰ ਮਾੜੇ ਜਿਹੇ ਵਿੱਚ ਪਾ ਦੇਣਾ ਤੇਲ ਇੱਥੇ ਵੀ ਸੁੱਕੀ ਨਾ ਚੱਲੇ। ਤੇ
ਘੁਮਾ ਦੇ। ਖੜ ਜਾ, ਖੜ ਜਾ, ਖੜ ਜਾ, ਆ ਬਟਨ
ਚਲੋ ਜੀ,
ਹੁਣ ਮੰਮੀ ਆਹੋ ਕਿਆ ਕਹਿੰਦੇ ਹੁੰਦੇ ਆ ਬਾਬੇ ਨੂੰ?
ਮੰਮੀ ਹੁਣ ਬਣਾਊਗੀ ਪੇੜੇ, ਪੇੜੇ ਬਣਾ ਬਣਾ ਕੇ ਵਿੱਚ ਜੇ ਪਾਊਗੀ ਤੇ ਮੈਂ ਘੁਮਾਊਂਗਾ, ਠੀਕ ਆ?
ਹਾਂਜੀ ਹਾਂਜੀ ਬਾਬਾ, ਹੌਲੀ ਹੌਲੀ ਘੁਮਾਇਓ।
ਅੱਛਾ ਵੀ ਜੇ ਤੇਜ਼ ਘੁਮਾਤੀ ਫਿਰ ਕਿਆ ਹੋਊਗਾ?
ਮੇਰਾ ਤਾਂ ਕੰਚ ਉੱਪਰ ਹੀ ਬਣ ਦੇਣਾ।
ਅੱਛਾ, ਕਚੁੰਬਰ ਬਣ ਜਾਣਾ।
ਹਾਂਜੀ।
ਅਭੀ ਤੇ
ਉਹਨਾਂ ਬਚਦੀਆਂ ਹੁੰਦੀਆਂ। ਬਟ ਤਾਂ ਅਸੀਂ ਸਵੇਰ ਦੇ ਨੇ ਦੇਣੀਆਂ ਸੀ ਜੀ, ਕਿਉਂਕਿ ਮੈਨੂੰ ਕੰਮ ਨਿਕਲਿਆ ਤਾਂ ਬਹੁਤ ਜ਼ਰੂਰੀ, ਕੰਮ ਵੀ ਜ਼ਰੂਰੀ ਤੇ ਜੀ, ਤਾਂ ਕਰਕੇ ਲੇਟ ਹੋ ਗਏ। ਨਹੀਂ ਹੁਣ ਨੂੰ ਕੱਦੀਆਂ ਸੀ ਬਣਾ ਦੇਣੀਆਂ ਸੀ, ਸੁੱਕ ਵੀ ਜਾਣੀਆਂ ਸੀ। ਹਾਂ, ਕਿਆ ਕਹਿਣੀ ਹੁਣ ਤੂੰ?
ਕਹਿੰਦੀ ਮੈਂ ਵੀ ਸੇਮੀਆਂ ਬਣਾਉਣੀਆਂ।
ਹਾਂ,
ਦੇਖ ਕੇ ਕਹਿੰਦੀ ਆ।
ਮਤਲਬ ਚਰਨਜੀਤ ਥੋੜੀ ਕੰਫਿਊਜ਼ ਲੱਗਦੀ ਆ ਵੀ ਮੈਂ ਕਿਆ ਕਰਨਾ।
ਨਾ ਨਾ, ਕਨਫਿਊਜ਼ ਤਾਂ ਨਹੀਂ,
ਹਾਂ, ਫਿਰ ਸੋਚਦੀ ਕਿਆ ਤੂੰ?
ਵੈਸੇ ਅੱਜ ਸਿਰ ਦੁਖਦਾ।
ਸਿਰ ਦੁਖਦਾ ਹੈ? ਦਵਾਈ ਲੈਣੀ ਤੂੰ?
ਦਵਾਈ ਗੋਲੀ ਤਾਂ ਦਿੱਤੀ ਹੌਲੀ
ਵੈਸੇ ਇਹਨਾਂ ਦਾ ਮੌਸਮ ਵੈਸੇ ਹੀ ਹੱਥ ਭੰਨਣੀ, ਧੁੱਪੇ ਭੰਨਣੀ ਜੇ ਮੇਰੀ ਵੀ ਆਏ ਹੋ ਡਾਊਨ ਜਾ ਇਹ ਦਿਨੇ ਐਂ ਚੱਲਦੇ ਆ।
ਹੱਡ ਪੰਨਣੇ ਜੀ ਹੋਏ, ਡਾਊਨ ਜਿਹਾ ਰਹਿੰਦਾ ਸਰੀਰ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਲੱਗੀ ਹੋਈਆਂ ਕਰਨ ਤੈਂ ਆਟੇ ਇਹਦਾ ਬੇਸਣ ਦਾ ਬਣਾ ਲੈਣਾ ਤਾਂ ਕਚੁੰਬਰ ਕੱਢ ਦੇਣਾ।
ਚਲੋ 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 ਚਲੋ।
ਇੰਨਾ ਇੰਨਾ ਕਦ ਲਾਇਆ?
ਲਓ ਜੀ ਪਾਪਾ ਹੁਣ ਚਲਾ।
ਲਓ ਜੀ, ਲੱਗੀਆਂ ਹੁਣ ਸੇਵੀਆਂ ਨਿਕਲਣ ਤੇ ਮੇਰੇ ਵੀਰ ਭੈਣ ਭਾਈ ਨੇ ਜਿਹਨੇ ਖਾਣ ਖਾਣੀਆਂ ਉਹ ਸਤਾਈ ਤਰੀਕ ਨੂੰ, ਸਤਾਈ ਤਰੀਕ ਨੂੰ ਨੌਮੀ ਆ ਜੀ। ਅੱਜ ਪੱਚੀ ਹੈ ਨਾ?
ਛੱਬੀ,
ਅੱਜ ਛੱਬੀ ਆ, ਪੱਚੀ ਆ ਨਾ ਅੱਜ, ਕੱਲ੍ਹ ਨੂੰ
ਪੱਚੀ ਹੋਏ।
ਪੱਚੀ, ਛੱਬੀ,
ਛੱਬੀ ਆ,
ਹੂੰ
ਸਤਾਈ।
ਕੱਲ੍ਹ ਨੂੰ ਜਨਮ ਅਸ਼ਟਮੀ ਆ,
ਮੰਗਲਵਾਰ ਦੀਆਂ, ਹਾਂ, ਕੱਲ ਨੂੰ ਹੈ, ਪਰਸੋਂ ਨੂੰ ਨੌਵੀਂ ਆ।
ਕੱਲ੍ਹ ਨੂੰ ਜਨਮ, ਪਰਸੋਂ ਨੌਮੀ ਆ, ਕੱਲ੍ਹ ਨੂੰ ਅੱਠ ਜਨਮ ਅਸ਼ਟਮੀ ਆ ਜੀ। ਤੇ ਤੁਹਾਨੂੰ ਜਨਮ ਅਸ਼ਟਮੀ ਦੇ ਹਾਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਕ੍ਰਿਸ਼ਨ ਜੀ ਦਾ ਜੋ ਉਹਨਾਂ ਦਾ ਜਨਮ ਦਿਨ ਆ ਕੱਲ੍ਹ ਨੂੰ।
ਕੱਲ ਕ੍ਰਿਸ਼ਨ ਦਾ ਜਨਮ ਦਿਨ।
ਤੁਹਾਨੂੰ ਸਾਰਿਆਂ ਨੂੰ ਸਬਸਕ੍ਰਾਈਬਰਾਂ ਨੂੰ ਵਧਾਈਆਂ ਜੀ ਬਹੁਤ ਬਹੁਤ। ਤੇ ਲਓ ਲੱਗੇ ਹੋਏ ਹੁਣ ਸੇਵੀਆਂ ਕੱਢਣ, ਆਪਾਂ ਤਾਂ ਆਈਆਂ ਹੀ ਨਹੀਂ
ਹੁਣ ਛੇਵੀਂ ਕਦ ਨਿਕਲਣਾ ਜੀ?
ਹੈਂ, ਲੱਗੇ ਨੇ ਕੱਢਣ।
ਪਤਾ ਨਹੀਂ ਕਾ ਪਤਾ ਨਹੀਂ ਕਦ ਨਿਕਲਣਾ ਇਹਦੇ
ਹਜੇ ਮੁੜ ਕੇ ਪਾਓ।
ਇਹ ਪੁੱਤ ਐਂ ਲੇਟ ਨਿਕਲਦੀਆਂ ਹੁੰਦੀਆਂ ਪਹਿਲਾ ਪੇੜਾ
ਹਨਾ ਭਾਈ। ਮੰਮਾ ਆਟਾ ਪਾ ਛੇਤੀ ਛੇਤੀ ਤਾਂ ਨਿਕਲਣਗੀਆਂ।
ਬਸ ਪੁੱਤ, ਇੰਨਾ ਰਿੱਧ ਕੇ ਜੇ ਪੈਂਦਾ ਹੁੰਦਾ ਆਟਾ, ਥੋੜੀ ਵੀ ਐ ਚੱਕ ਕੇ ਪਾ।
ਹਾਂ, ਹੌਲੀ ਹੌਲੀ ਪੈਂਦਾ ਹੁੰਦਾ ਉਹ।
ਹੌਲੀ ਹੌਲੀ ਪੈਣਾ ਪੁੱਤ, ਇਹ
ਦੇਖ ਲਓ ਹੁਣ ਨੌਵੀਂ ਆ, ਬਸ ਲੱਖੜੀ ਦਾ ਤਿਉਹਾਰ ਸ਼ੁਰੂ ਹੋ ਜਾਂਦੇ ਆ, ਨੌਵੀਂ ਤੋਂ ਹੁਣ ਲੱਗ ਪਿਆ ਕੰਮ ਤਿਉਹਾਰਾਂ ਨੂੰ।
ਘੱਟ ਲਾ ਪੇੜਾ ਭਾਈ, ਜ਼ੋਰ ਲੱਗਦਾ। ਮੈਂ ਕਿਤੇ ਟਰੈਕਟਰ ਦਾ ਇੰਜਣ ਆ,
ਆ ਜੀ
ਨਾ ਦੇ ਲੈ ਫੜਾ
ਇੰਨਾ ਨਾ ਨਾ ਲਾ,
ਆ ਸੇਵੀਆਂ, ਆ ਸੇਵੀਆਂ ਨਿਕਲਣ ਲੱਗ ਗਈਆਂ ਜੀ।
ਬਰੀਕ ਆ ਜਾਣਾ।
ਹਾਂਜੀ,
ਤਵਾ ਬਦਲਿਆ ਨਹੀਂ ਤੈਂ?
ਬਦਲਿਆ ਹੈ।
ਉਹ ਦੇਖ ਤਾਂ ਕਿੰਨੀਆਂ ਬਰੀਕ ਆ ਇਹ।
ਇਹ ਮਨਿੰਦਰ ਨੇ ਪੁੱਠਾ ਤਾਂ ਨਹੀਂ ਲਾਤਾ ਕਿਤੇ?
ਮੈਂ ਨਹੀਂ ਲਾਇਆ ਪਾਪਾ।
ਪਹਿਲਾਂ ਐ ਕਰੋ, ਇੱਕ ਪੇੜਾ ਹੋਣਾ ਕੱਢ ਲਓ ਸਿਰੇ ਤੇ, ਪਤਾ ਲੱਗ ਜਾਊ।
ਨਹੀਂ ਬਰੀਕ ਆ, ਕਿਆ ਫਾਇਦਾ ਉਹਦਾ ਲੈ, ਤੈਨੂੰ ਵੀ ਤਾਂ ਪਤਾ ਹੀ ਆ ਲੈ।
ਹੂੰ ਆਉਣ ਲੱਗ ਗਏ ਸੈੱਟ, ਹਜੇ ਤਾਂ ਪਹਿਲਾਂ ਮੂਹਰੇ ਮੂਹਰੇ ਤਾਂ ਆਉਣਗੇ, ਤੇਲ ਨਹੀਂ ਲੱਗਿਆ ਹੋਇਆ, ਸ਼ੁਰੂ ਹੋ ਜਾਣਾ ਇਹਨਾਂ ਨੇ ਸੈੱਟ ਆ।
ਸੇਮੀਆਂ ਆਉਣ ਲੱਗ ਗਈਆਂ ਜੀ।
ਚਲੋ ਦੇਖਦੇ ਹਾਂ ਜੀ ਹੁਣ, ਇਹ ਤਾਂ ਨਿਊਡਲੇ ਬਣਾਉਣ ਲੱਗ ਗਏ।
ਹਾਂਜੀ ਜੀ, ਕਿਹੜਾ ਨਿਊਡਲ ਬਣਦੇ ਹੁੰਦੇ ਆ ਪਾਪਾ, ਹੈ
ਹਾਂ,
ਇਹ ਹੌਲੀ ਹੌਲੀ ਆਉਣੀ ਲੱਗਦਾ ਲੱਗਦਾ ਤੁਸੀਂ ਹੋਰ ਬਣਾਉਣਾ।
ਨਾ? ਨਿਊਡਲ ਵਾਂਗੂ ਆ ਇਹ। ਮਮਾ, ਹੁਣ ਨਹੀਂ ਆਉਣੀਆਂ ਇਹ ਲੋਟ ਤੋਂ ਹੋਰ ਕੁਛ ਆ।
ਤਾਂ ਇਹ ਜ਼ਿਆਦਾ ਪਤਲੀ ਆ, ਤਾਂ ਹੀ ਇਹ ਜ਼ੋਰ ਲੈਂਦੀ ਆ।
ਇੱਕ ਨਹੀਂ ਨਹੀਂ, ਤੁਹਾਨੂੰ ਐ ਲੱਗਦਾ ਪਹਿਲਾਂ ਤੇਲ ਕਰ ਨਿਕਲ ਦੇਖੋ ਪਹਿਲਾਂ, ਉਹ ਤੇਲ ਕਰਕੇ ਲੱਗਦਾ ਪਹਿਲਾਂ ਪੇੜਾ ਹੌਲੀ ਹੌਲੀ ਸੈੱਟ ਹੋ ਜਾਣਾ।
ਚੱਲ ਜੀ, ਅਸੀਂ ਕਿਤੇ ਬਣਾਉਂਦੇ ਨਹੀਂ ਸੇਮੀਆਂ।
ਆਹੋ ਉਹੀ ਆ ਇਹ, ਹੋਰ ਤਾਂ ਕੋਈ ਹੈ ਨਹੀਂ ਕਰਨਾ।
ਬਰੀਕ ਆ ਇਹ, ਪੁੱਠਾ ਲਾਤਾ ਹੁਣ।
ਚੱਲ ਪਹਿਲਾਂ ਆਹ ਦੇਖ ਦੇਖ ਪੇੜਾ ਲਾਓ ਪਹਿਲੇ, ਦੇਖੋ ਤਾਂ ਸਹੀ। ਚਲੋ ਚਲੋ,
ਇਹ ਨਹੀਂ ਮੰਨ ਸਕਦੇ।
ਪਹਿਲਾਂ ਸਿਰੇ ਤੱਕ ਤਾਂ ਉਹ ਕਰਨ ਦੇ ਇੱਕ ਪੇੜੇ ਹੁਣ ਪਤਾ ਲੱਗੂਗਾ। ਮੂਹਰੇ ਮੂਹਰੇ ਤਾਂ ਬਰੀਕ ਲਾਤੀ, ਪਿੱਛੇ ਤਾਂ ਠੀਕ ਆ ਮੇਰੇ ਹਿਸਾਬ ਨਾਲ ਤਾਂ। ਉਹ ਪਹਿਲਾਂ ਤਾਂ ਲੱਗਦੇ ਨੇ, ਪਹਿਲਾਂ ਪੂਰਾ ਇੱਕਣਾ ਹੀ ਹੁੰਦਾ। ਤੇ ਆ ਦੇਖੋ ਹੁਣ ਤਾਂ ਸਹੀ ਹੋਣ ਲੱਗ ਗਿਆ। ਨਹੀਂ ਆ ਕਿਤੇ ਹੁਣ
ਜ਼ਿਆਦਾ ਬਰੀਕ ਹੋਈਆਂ ਪਾਪਾ ਇਹ ਇਹ ਤਾਂ ਜ਼ਿਆਦਾ ਬਰੀਕ ਹੋਣ ਲੱਗ ਗਈਆਂ।
ਥੋੜਾ ਰੱਖ ਪੇੜਾ ਤੋਂ ਤਾਂ ਐ ਲੱਗ ਹੀ ਲਾਉਣ ਜਿਵੇਂ ਮੈਂ ਇੰਜਣ ਆ ਜੀ, ਜ਼ੋਰ ਦੇ ਕਿੰਨਾ ਲੈਂਦੀ ਆ ਉਹ।
ਮਾੜਾ ਜੀ ਪੇੜਾ, ਮਾੜਾ ਜਿਹਾ ਫਿਰ ਜ਼ੋਰ ਤਾਂ ਲੰਦੀ।
ਫੇ ਇੰਨਾ ਨਾ ਨਾ ਲਾ।
ਆਹ ਦੇਖ ਲਓ ਤੁਹਾਡੇ ਸਾਹਮਣੇ ਇਹ ਪੇੜਾ ਪਿਆ ਜੀ, ਮਾੜਾ ਜਿਹਾ ਵਿੱਚ ਦੇਖ ਲਓ। ਆਹ ਉਈਓ ਲੱਗਦਾ ਤੁਹਾਨੂੰ ਮਾੜਾ ਜਿਹਾ ਹੀ ਹੈ ਪੇੜਾ ਤਾਂ ਵਿੱਚ,
ਪਾਪਾ, ਜੇ ਜੇ ਆਪਾਂ ਨਾ ਥੋੜੇ ਪਾਉਂਦੇ ਆ ਨਾ, ਜ਼ਿਆਦਾ ਨਿਕਲਦੀਆਂ।
ਆਟਾ ਤਾਂ ਮਾੜਾ ਜਿਹਾ ਹੀ।
ਜੇ ਆਪਾਂ ਜ਼ਿਆਦਾ ਨਾ ਪਾਉਂਦੇ ਆ ਨਾ, ਜ਼ਿਆਦਾ ਨਿਕਲਦੀਆਂ ਹੁੰਦੀਆਂ।
ਹੂੰ,
ਆਪਾਂ ਥੋੜਾ ਪਾਉਂਦੇ ਆ, ਥੋੜਾ ਨਿਕਲਦੀਆਂ ਹੁੰਦੀਆਂ। ਐਂ ਕਰਕੇ ਮੰਮਾ, ਇਹ ਨੀਚੇ ਲੱਗ ਗਈਆਂ ਮੰਮਾ, ਸਾ ਉਹਦੇ ਨੀਚੇ ਲੱਗ ਗਈਆਂ ਸਾਰੀਆਂ।
ਲੱਗਣ ਦੇ,
ਲਓ ਜੀ, ਹੁਣ ਧੁੱਪ ਵੀ ਆ ਗਈ ਹੈ ਜੀ। ਹੁਣ ਸ਼ਾਮ ਦਾ ਟਾਈਮ ਹੋਣੇ ਵਾਲਾ ਜੀ।
ਤੋੜਦਾ ਮੈਂ ਤਾਂ
ਨਾ ਨਾ ਹਜੇ
ਨਿਕਲ ਰਹੀ ਨਾਲ ਦੀ ਨਾਲ। ਇਹ ਦੋਏ ਪੇੜਿਆਂ ਦਾ ਮੇਰੀ ਕਰਾਤੀ ਜੀ ਬਸ, ਕਿਉਂਕਿ ਭਰ ਭਰ ਲੱਗੀ ਹੋਈ ਆ ਲਾਉਣ।
ਇੰਜ
ਭਰ ਭਰ ਥੋੜੀ,
ਮੈਨੂੰ ਬਣਾਇਆ ਇਹਨੇ ਇੰਜਣ ਹੈ।
ਭਰ ਭਰ ਕੇ ਥੋੜੀ। ਮੈਂ ਤੁਹਾਡੇ ਨਾਲ ਕੋਈ ਬੈਰ ਆ ਕਿਤੇ?
ਹਾਂ ਪਿਆ ਦੇ ਤਾਂ ਹੁਣ ਥੋੜੀਆਂ
ਹਾਏ ਤੁਸੀਂ ਕਹਿੰਦੇ ਆ ਐ ਤਾਂ ਤੁਸੀਂ ਹੌਲੀ ਦੇਖਦਾ ਜੀ, ਮਾੜਾ ਜਿਹਾ ਪੇੜਾ ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਉਹ ਕੱਢ ਲਾ, ਤੋੜ ਲਾ,
ਤੋੜ ਲੈਂਦੀ ਆ, ਹਜੇ ਹੋ ਤਾਂ ਜਾਣ ਦੋ, ਦੋਏ ਪਾਸੇ ਲਟਕਣੇ ਚਾਹੀਦੇ ਮੇਰੇ ਹਿਸਾਬ। ਆਪੇ ਤਾਂ ਕਹੀ ਜਾਂਦੇ ਆਏ ਤਾਂ ਸਾਲ ਲਾਊਗੀ।
ਉਹ ਟੁੱਟ ਜਾਣੀਆਂ ਇਹ।
ਮੈਨੂੰ ਪਤਾ। ਚੱਲੋ ਤੁਸੀਂ ਨਹੀਂ ਟੁੱਟਦੀਆਂ, ਚੱਲੋ ਚੱਲੋ ਚੱਲੋ। ਆਏ ਸਾਲ ਵੱਟਦੇ ਬਸ ਗੱਲਾਂ ਦੇਖ ਕੇ ਇਹੋ ਜਿਹੀਆਂ ਕਰਦੇ ਤੁਸੀਂ।
ਲਓ ਜੀ, ਹੁਣ ਨੀਚੇ ਲੱਗਣ ਲੱਗ ਗਿਆ ਜੀ, ਦੇਖੋ ਜੀ। ਹੁਣ ਪਾਪਾ ਲੱਗਣ ਲੱਗਾ ਹੋਇਆ ਇੰਜਣ ਜੀ।
ਹੁਣ ਲੇਟ ਮੈਂ ਤਾਂ ਇੰਜਣ ਬਣਾਇਆ ਇਹਨੇ ਅੱਜ। ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਰੋਟੀ ਨਹੀਂ, ਆਉਂਦੀ ਸਾਰੀ ਹਾਏ ਲੇਟ ਹੋਏ ਨਾ, ਸੇਵੀਆਂ ਬਟਵਾ ਦੋ ਹੈ।
ਚਾਹ ਦਾ ਗਲਾਸ ਲਿਆ ਕੇ ਰੱਖਿਆ ਤੁਹਾਡੇ ਕੋਲ, ਪਾਣੀ ਪਿਲਾ ਤਾ ਹਾਂ ਤੁਸੀਂ ਆਪੇ ਕਿਹਾ। ਨਹੀਂ ਤੁਸੀਂ ਆਪੇ ਕਿਹਾ ਨਾ।
ਸਵੇਰ ਦਾ ਗਿਆ ਹੋਇਆ ਮੈਂ, ਕੋਈ ਰੋਟੀ ਨਹੀਂ ਪੁੱਛਦਾ।
ਨਹੀਂ ਜੀ, ਅਸੀਂ ਤਾਂ ਜੀ ਦੁਪਹਿਰੇ ਵੱਟ ਲੈਣੀ ਤੇ ਔਖੀਆਂ ਸੌਖੀਆਂ। ਮਨਿੰਦਰ ਦਾ ਡੈਡੀ ਕਹਿੰਦਾ ਮੈਂ ਆ ਕੇ ਬਸ ਅੱਧਾ ਕੁ ਘੰਟਾ ਦਾ ਕੰਮ ਆ, ਮੈਂ ਆਇਆ ਘੰਟੇ ਦਾ ਬਸ। ਬਸ ਕਿ ਚੱਲ ਠੀਕ ਆ। ਹੁਣ ਤੁਹਾਨੂੰ ਪਤਾ ਵੀਡੀਓ ਵੀ ਹਰੇਕ ਚੀਜ਼ ਦੀ ਬਣਾਉਣੀ ਜ਼ਰੂਰੀ ਹੈ। ਬਸ ਰੁਕ ਜਾਓ ਹੁਣ।
ਤੇ ਉਹਦੇ ਕਰਕੇ ਮੈਂ ਕਿਹਾ ਚਲੋ ਕੋਈ ਨਾ, ਵੀ ਫੇਰ ਕਹਿਣਗੇ ਵੀ ਮੇਰੇ ਆਉਂਦੇ ਨੂੰ ਪਹਿਲਾਂ ਪਹਿਲਾਂ ਵੱਟ ਲਈ।
ਦਿਖਾ ਇੱਧਰ ਪੈਂਦੀਆਂ ਵੀ ਦਿਖਾ ਕਿਵੇਂ ਪੈਣੀਆਂ। ਠੀਕ ਆ ਇਹ?
ਬਿਲਕੁਲ ਠੀਕ।
ਉੱਪਰ ਦਾ ਕੈਮਰਾ ਪਿੱਛੇ ਹੋ ਜਾ, ਉੱਪਰ ਚੱਕ।
ਆ ਦੇਖੋ ਜੀ,
ਮੰਮੀ ਦਾ ਮੂੰਹ ਵੀ ਦਿਖਾਉਣਾ ਜ਼ਰੂਰੀ ਹੁੰਦਾ ਪੁੱਤ।
ਚਲ ਆਹ ਥੋੜੀ ਖੁੱਲੀ ਜਾਣੀ, ਇਹਨੂੰ ਸਹੀ ਕਰੋ, ਆ ਵਿੰਗੀ ਹੋ ਗਈ ਸਾਰੀ।
ਲਓ ਜੀ।
ਇਹ ਐਂ ਹੋਇਆ ਫੁੱਲ ਟਾਈਟ ਹੈ ਇਹ, ਢਿੱਲੀ ਨਹੀਂ ਹੁੰਦੀ, ਟੈਨਸ਼ਨ ਨਾ ਲੈ ਇਹਦੇ।
ਪਾਪਾ ਇੰਨੀ ਕਿਉਂ ਰਹਿਣ ਦੋ ਵੀਡੀਓ।
ਤੇ ਬਾਕੀ ਹੁਣ ਤੁਹਾਨੂੰ ਆਪਾਂ ਮਿਲਦੇ ਆ ਬਾਅਦ ਚ, ਪਹਿਲਾਂ ਵੱਟ ਲਈਏ।
ਇੱਕ ਦੋ ਗੇੜੇ ਹੋਰ ਕੱਢ ਲਈਏ ਹੁਣ, ਗਾੜੀ ਦੀ ਹੋ ਗਈ ਬੱਸ ਇਹਦੇ ਚ।
ਹੁਣ ਵੱਟ ਲਈਏ, ਇਹਨੇ ਬੱਸ ਕਰਾਤੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਹੀ।
ਇੰਜਣ ਇੰਜਣ ਦੇ ਬੱਸ ਕਰਾਤੀ ਮੰਮੀ ਨੇ ਮੇਰੇ ਨੇ ਜੀ। ਚਲੋ ਠੀਕ ਹੈ, ਅਸੀਂ ਮਿਲਦੇ ਹਾਂ ਅਗਲੀ ਵੀਡੀਓ ਚ, ਬਾਏ ਬਾਏ। ਅਸੀਂ ਸੇਮੀਆਂ ਕਰਤੀਆਂ ਜੀ, ਹੁਣ ਥੋੜੇ ਜਿਹੇ ਰਹਿ ਗਏ। ਦੇਖੋ ਜੀ, ਅਸੀਂ ਸੇਮੀਆਂ ਪੂਰੀਆਂ ਕਰਤੀਆਂ ਜੀ। ਉਹ ਦੇਖੋ ਜੀ, ਥੋੜਾ ਆਟਾ ਰਹਿ ਗਿਆ ਜੀ, ਹੁਣ ਪਾਪਾ ਕਰਨ ਲੱਗਿਆ ਹੋਇਆ।
ਤੇ ਬਾਕੀ ਜੀ ਹੁਣ ਗੱਲ ਹੈਗੀ ਇੱਦਾਂ, ਸਾਨੂੰ ਅੱਗੇ ਟੈਨਸ਼ਨ ਨਹੀਂ ਸੀ ਹੁੰਦੀ, ਸਾਡੀ ਬੀਬੀ ਤੇ ਸਾਡਾ ਬੜਾ ਬਾਈ ਵੱਟ ਦਿੰਦੇ ਨੇ। ਤੇ ਅੱਜ ਸਾਡੀ ਮਾਤਾ ਥੋੜ੍ਹੀ ਹੈਗੀ ਢਿੱਲੀ ਤੇ ਚਰਨਜੀਤ ਕੌਰ ਵੀ ਢਿੱਲੀ ਓ ਆ ਵੈਸੇ। ਤੇ ਚਲੋ ਮਾਤਾ ਹੁਣ ਕਿਹੜੇ ਸਾਰੀ ਉਮਰ ਹੁਣ ਵਿਚਾਰੀ ਨੇ ਸਾਨੂੰ ਹੁਣ ਇਹ ਚੀਜ਼ਾਂ ਸਾਨੂੰ ਦੱਸ ਗਈ, ਸਾਡੇ ਵਾਸਤੇ ਜੰਡੀ ਵੀ ਬਣਾਤੀ ਉਹਨੇ, ਕਹਿੰਦੀ ਮੇਰੀ ਆਹ ਜੰਡੀ ਤੁਹਾਨੂੰ ਮੈਂ ਦੇਣੀ ਆ ਭਾਈ, ਸੇਵੀਆਂ ਇਹਦੇ ਨਾਲ ਵੱਟੇ ਵੱਟਿਓ। ਤੇ ਹੁਣ ਉਸ ਕਹਿੰਦੇ ਹੁੰਦੇ ਸਾਰੀ ਉਮਰ ਕਿਹੜੇ ਕੋਈ ਬਹਿੰਦਾ ਵੀ, ਬਾਕੀ ਹੁਣ ਗਾਹਾਂ ਗਾਹਾਂ ਰੀਤੀ ਰਿਵਾਜ ਜੋ ਵੀ ਹੈਗੇ ਸਾਨੂੰ ਹੀ ਕਰਨੇ ਪੈਣੇ ਆ। ਤੇ ਬਾਕੀ ਠੀਕ ਹੈ ਜੀ, ਅਗਰ ਸਾਡੇ ਤੋਂ ਕੁਝ ਗਲਤੀਆਂ ਹੋਈਆਂ ਕਹਿਣ ਦੇ ਸਮੇਂ ਤਾਂ ਸਾਨੂੰ ਸ਼ਮਾ ਜ਼ਰੂਰ ਕਰ ਦਿਓ। ਇੱਕ ਹੋਰ ਬੇਨਤੀ ਹੈ ਜੀ, ਇੱਕ ਸਾਡਾ ਵੱਡਾ ਵੀਰ ਮੋਹਾਲੀ ਕੋਲ ਤੋਂ ਆਈ, ਏਅਰਪੋਰਟ ਦੇ ਨਾਲ ਆ ਜੀ ਮੋਹਾਲੀ,
ਨਾਮ ਕੇ ਵੀਰੇ ਦਾ?
ਰਮਨਦੀਪ ਸਿੰਘ ਆਪਣਾ ਨੇ ਇੱਕਣ ਕੁਛ ਨਾਮ ਦੱਸਦੇ ਤੇ ਮੈਨੂੰ, ਮੈਂ ਭੁੱਲ ਗਿਆ, ਸੌਰੀ ਵੀਰੇ, ਸੌਰੀ ਵੀਰੇ।
ਰਮਨ ਵੀ ਵੀਰ ਸਿੰਘ ਜੀ।
ਤੇ ਤੁਹਾਨੂੰ ਮੈਂ ਵਾਅਦਾ ਕੀਤਾ ਤਾਂ ਵੀ ਅੱਜ ਮੇਰੇ ਸਾਲੇ ਯਾਰ, ਮੇਰੀ ਸਾਲੇ ਹਾਰ ਨੇ ਅੱਜ ਰੋਟੀ ਉਹਨਾਂ ਨੂੰ ਅਸੀਂ ਕਰਨੀ ਆ, ਤੇ ਚਰਨਜੀਤ ਕੌਰ ਨੇ ਵੀ ਕਿਹਾ ਤਾਂ, ਪਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਹੈ ਨਹੀਂ ਤਾਂ ਵੀ ਵੈਸੇ ਨਾ ਸਾਡੇ ਪਿੰਡ ਦੇ ਵਿੱਚ ਕੱਲ੍ਹ ਨੂੰ ਕੁਸ਼ਤੀਆਂ ਕਰਾਉਣੀਆਂ ਜੀ ਅਸੀਂ, ਉਹਦੇ ਉਹਦੇ ਕਰਕੇ ਜੀ ਨਾ ਤਾਂ ਉਹ ਬੁਲਾ ਹੋਇਆ। ਤੇ ਦੂਜਾ ਨੰਬਰ ਉਹਨੇ ਜਿਹੜੀ ਮੇਰੀ ਇੱਕ ਹੋਰ ਸਾਲੀ ਆ ਜੀ ਧੂਣਾ ਪਿੰਡ ਕੋਲ ਗੋਬਿੰਦਗੜ੍ਹ, ਉੱਥੇ ਉਹਨਾਂ ਨੇ ਅੱਜ ਸ਼ਾਮ ਨੂੰ ਸਾਤੋਂ ਪਹਿਲਾਂ ਕਿਹਾ ਹੋਇਆ ਤਾਂ, ਤੇ ਉਹਦੇ ਕਰਕੇ ਸੌਰੀ ਫੀਲ ਆ ਵੀਰੇ। ਅਗਲੇ ਹਫਤੇ ਅਸੀਂ ਜ਼ਰੂਰ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਬੁਲਾਈਏ। ਤੇ ਠੀਕ ਆ ਵੀਰੇ, ਗੁੱਸਾ ਨਾ ਕਰੀ, ਸਾਨੂੰ ਪਤਾ ਤੂੰ ਵੇਟ ਕਰਦਾ ਵੀਡੀਓ ਦੀ, ਤਾਂ ਜ਼ਰੂਰ ਅਸੀਂ ਐਤਵਾਰ ਨੂੰ ਉਹਨਾਂ ਨੂੰ ਬੁਲਾਵਾਂਗੇ ਅਗਲੇ। ਤੇ ਠੀਕ ਆ ਜੀ, ਬਾਕੀ ਹੁਣ ਸਾਡੀ ਵੀਡੀਓ ਨਾਲ ਬਣੇ ਰਹੋ ਜੀ, ਇੰਜੋਏ ਕਰਦੇ ਰਹੋ ਜੀ। ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ।